ਨਮਸਕਾਰ ਜੀ। ਸਵੇਰੇ ਜਿਹੜੀ 3:15 ਵਜੇ ਆਪਾਂ ਮਸ਼ੀਨ ਦੀ ਵੀਡੀਓ ਬਣਾਈ ਸੀ ਪਿੰਡ ਦੀ ਚਰਾਂਦ ਦੇ ਵਿੱਚ, ਉਦੋਂ ਮਾਈਨਿੰਗ ਵਿਭਾਗ ਤੇ police ਵਿਭਾਗ ਆਇਆ ਸੀ ਤੇ ਉਦੋਂ ਬੋਲ ਕੇ ਗਏ ਸੀ ਕਿ ਆਪਾਂ ਸਵੇਰੇ ਆਵਾਂਗੇ ਜੀ। ਤੇ ਹੁਣ ਲਗਭਗ 12 ਘੰਟੇ ਬਾਅਦ ਮਾਈਨਿੰਗ ਵਿਭਾਗ ਦੀ ਜਿਹੜੀ ਟੀਮ ਹੈ ਉਹ ਆਈ ਹਨ। ਇਹ ਜੇਈ ਸਾਹਿਬ ਹਨ, ਇਹਨਾਂ ਨਾਲ ਆਪਾਂ ਗੱਲਬਾਤ ਕੀਤੀ ਹੈ, ਪਰ ਇਹ ਕੋਈ ਕਾਰਵਾਈ ਨਹੀਂ ਕਰ ਰਹੇ। ਸੋ ਪਿੰਡ ਵਾਲਿਆਂ ਨੂੰ ਮੈਂ ਦੱਸਣਾ ਚਾਹੁੰਦਾ ਹਾਂ ਕਿ ਆਪਾਂ ਇੰਨੀ ਮਿਹਨਤ ਕਰਕੇ ਰਾਤ ਨੂੰ ਮਸ਼ੀਨਾਂ ਫੜ ਰਹੇ ਹਾਂ, ਪਰ ਜੋ ਮਾਈਨਿੰਗ ਵਿਭਾਗ ਅਤੇ police ਵਿਭਾਗ ਦੀ ਕਾਰਗੁਜ਼ਾਰੀ ਹੈ ਉਹ ਬਿਲਕੁਲ ਜ਼ੀਰੋ ਹੈ। ਸੋ ਇਕੱਠ ਕਰਕੇ ਡੀਸੀ ਸਾਹਿਬ ਦੇ ਪੇਸ਼ ਹੋਣ ਲਈ ਜਾਣਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜਦੋਂ ਵੀ ਕਾਲ ਦੇਵਾਂ ਤਾਂ ਪਿੰਡ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਜ਼ਰੂਰ ਇਕੱਠੇ ਹੋਵੋ ਜੀ। ਇਹ ਉਹ ਜਗ੍ਹਾ ਹੈ ਜਿੱਥੇ ਆਪਾਂ ਸਵੇਰੇ ਵੀਡੀਓ ਜਿਹੜੀ ਬਣਾਈ ਸੀਗੀ ਮਸ਼ੀਨ ਦੀ ਤੇ ਟਿੱਪਰਾਂ ਦੀ। ਇਹ ਹੈ ਉਹ ਜਗ੍ਹਾ ਜਿੱਥੇ ਮਾਈਨਿੰਗ ਹੋਈ ਹੈ। ਧੰਨਵਾਦ ਜੀ। ਨਮਸਕਾਰ ਜੀ। ਸਵੇਰੇ ਜਿਹੜੀ 3:15 ਵਜੇ ਆਪਾਂ ਮਸ਼ੀਨ ਦੀ ਵੀਡੀਓ ਬਣਾਈ ਸੀ ਪਿੰਡ ਦੀ ਚਰਾਂਦ ਦੇ ਵਿੱਚ, ਉਦੋਂ ਮਾਈਨਿੰਗ ਵਿਭਾਗ ਤੇ police ਵਿਭਾਗ ਆਇਆ ਸੀ ਤੇ ਉਦੋਂ ਬੋਲ ਕੇ ਗਏ ਸੀ ਕਿ ਆਪਾਂ ਸਵੇਰੇ ਆਵਾਂਗੇ ਜੀ। ਤੇ ਹੁਣ ਲਗਭਗ 12 ਘੰਟੇ ਬਾਅਦ ਮਾਈਨਿੰਗ ਵਿਭਾਗ ਦੀ ਜਿਹੜੀ ਟੀਮ ਹੈ ਉਹ ਆਈ ਹਨ। ਇਹ ਜੇਈ ਸਾਹਿਬ ਹਨ, ਇਹਨਾਂ ਨਾਲ ਆਪਾਂ ਗੱਲਬਾਤ ਕੀਤੀ ਹੈ, ਪਰ ਇਹ ਕੋਈ ਕਾਰਵਾਈ ਨਹੀਂ ਕਰ ਰਹੇ। ਸੋ ਪਿੰਡ ਵਾਲਿਆਂ ਨੂੰ ਮੈਂ ਦੱਸਣਾ ਚਾਹੁੰਦਾ ਹਾਂ ਕਿ ਆਪਾਂ ਇੰਨੀ ਮਿਹਨਤ ਕਰਕੇ ਰਾਤ ਨੂੰ ਮਸ਼ੀਨਾਂ ਫੜ ਰਹੇ ਹਾਂ, ਪਰ ਜੋ ਮਾਈਨਿੰਗ ਵਿਭਾਗ ਅਤੇ police ਵਿਭਾਗ ਦੀ ਕਾਰਗੁਜ਼ਾਰੀ ਹੈ ਉਹ ਬਿਲਕੁਲ ਜ਼ੀਰੋ ਹੈ। ਸੋ ਇਕੱਠ ਕਰਕੇ ਡੀਸੀ ਸਾਹਿਬ ਦੇ ਪੇਸ਼ ਹੋਣ ਲਈ ਜਾਣਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜਦੋਂ ਵੀ ਕਾਲ ਦੇਵਾਂ ਤਾਂ ਪਿੰਡ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਜ਼ਰੂਰ ਇਕੱਠੇ ਹੋਵੋ ਜੀ। ਇਹ ਉਹ ਜਗ੍ਹਾ ਹੈ ਜਿੱਥੇ ਆਪਾਂ ਸਵੇਰੇ ਵੀਡੀਓ ਜਿਹੜੀ ਬਣਾਈ ਸੀਗੀ ਮਸ਼ੀਨ ਦੀ ਤੇ ਟਿੱਪਰਾਂ ਦੀ। ਇਹ ਹੈ ਉਹ ਜਗ੍ਹਾ ਜਿੱਥੇ ਮਾਈਨਿੰਗ ਹੋਈ ਹੈ। ਧੰਨਵਾਦ ਜੀ।